ਭਾਵੇਂ ਦੋ ਹਜ਼ਾਰ ਚੌਵੀ ਦਾ ਵਿਆਹ ਦਾ ਸੀਜ਼ਨ ਖਤਮ ਹੋ ਗਿਆ ਹੈ, ਪਰ ਵਿਆਹੁਤਾ ਜੋੜਿਆਂ ਦੀ ਸਿਰਦਰਦੀ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ। ਵਿਆਹ ਤੋਂ ਬਾਅਦ ਜੋੜੇ ਅਕਸਰ ਹਨੀਮੂਨ ਦੇ ਲਈ ਜਾਂਦੇ ਨੇ, ਪਰ ਇਸ ਸਾਲ ਲੱਗਦਾ ਹੈ ਕਿ ਉਹਨਾਂ ਨੂੰ ਇਨਕਮ ਟੈਕਸ ਵਿਭਾਗ ਦੇ ਚੱਕਰ ਕੱਟਣੇ ਪੈ ਸਕਦੇ ਨੇ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਨਕਮ ਟੈਕਸ ਦੇ ਨਿਸ਼ਾਨੇ ਤੇ ਅਜਿਹੇ ਲੋਕ ਨੇ ਜਿਨ੍ਹਾਂ ਨੇ ਵਿਆਹ ਦੇ ਵਿੱਚ ਵੱਡੀ ਰਕਮ ਖਰਚ ਕੀਤੀ ਹੈ, ਪਰ ਉਸ ਪੈਸੇ ਦਾ ਕੋਈ ਵੀ ਹਿਸਾਬ ਨਹੀਂ ਹੈ। ਇਸ ਦਾ ਮਤਲਬ ਹੈ ਕਿ ਵੱਡੇ ਮੋਟੇ ਭਾਰਤੀ ਵਿਆਹ ਜਿਨ੍ਹਾਂ ਦੇ ਵਿੱਚ ਜ਼ਿਆਦਾ ਪੈਸਾ ਖਰਚ ਕੀਤਾ ਗਿਆ ਸੀ, ਇਨਕਮ ਟੈਕਸ ਵਿਭਾਗ ਦੀ ਜਾਂਚ ਦੇ ਘੇਰੇ ਦੇ ਵਿੱਚ ਹੈ। ਰਿਪੋਰਟ ਮੁਤਾਬਿਕ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਵੰਬਰ ਦਸੰਬਰ ਦੌਰਾਨ ਜੋ ਵੱਡੇ ਵੱਡੇ ਵਿਆਹ ਹੋਏ ਸਨ ਅਤੇ ਜਿਨ੍ਹਾਂ ਵਿਆਹਾਂ ਦੇ ਵਿੱਚ ਕਰੋੜਾਂ ਰੁਪਏ ਖਰਚ ਕੀਤੇ ਗਏ ਸਨ, ਉਹ ਹੁਣ ਇਨਕਮ ਟੈਕਸ ਵਿਭਾਗ ਦੇ ਨਿਸ਼ਾਨੇ ਤੇ ਆ ਗਏ ਨੇ। ਇਹ ਉਹ ਵਿਆਹ ਸਨ ਜਿਨ੍ਹਾਂ ਦੇ ਵਿੱਚ ਬਾਲੀਵੁੱਡ ਸਿਤਾਰੇ ਅਤੇ ਮਸ਼ਹੂਰ ਹਸਤੀਆਂ ਨੂੰ ਵੀ ਸੱਦਾ ਦਿੱਤਾ ਗਿਆ ਸੀ। ਰਿਪੋਰਟ ਮੁਤਾਬਿਕ ਆਮਦਨ ਕਰ ਵਿਭਾਗ ਨੇ ਜੈਪੁਰ ਦੇ ਵਿੱਚ ਵੀਹ ਵਿਆਹ ਯੋਜਨਾਕਾਰਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ। ਇਨਕਮ ਟੈਕਸ ਵਿਭਾਗ ਨੂੰ ਸ਼ੱਕ ਹੈ ਕਿ ਪਿਛਲੇ ਇੱਕ ਸਾਲ ਦੌਰਾਨ ਇਹਨਾਂ ਸ਼ਾਨਦਾਰ ਵਿਆਹਾਂ ਤੇ ਪਚੱਤਰ ਸੌ ਕਰੋੜ ਰੁਪਏ ਨਗਦ ਖਰਚ ਕੀਤੇ ਗਏ ਨੇ, ਜਿਨ੍ਹਾਂ ਦਾ ਕੋਈ ਵੀ ਹਿਸਾਬ ਨਹੀਂ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸ਼ੱਕੀ ਐਂਟਰੀ ਆਪਰੇਟਰ ਹਵਾਲਾ ਏਜੰਟ ਤੋਂ ਜਾਅਲੀ ਬਿੱਲ ਬਣਾਉਂਦੇ ਨੇ। ਹੈਦਰਾਬਾਦ ਤੇ ਬੈਂਗਲੌਰ ਸਥਿਤੀ ਭਾਈਵਾਲ ਨਾਲ ਮਿਲ ਕੇ ਇਹ ਧੰਦਾ ਕਰਦੇ ਨੇ, ਜੋ ਕਿ ਸਥਾਨ ਤੇ ਹੋਣ ਤੇ ਵਾਲੇ ਵੱਡੇ ਵਿਆਹ ਦੇ ਆਧਾਰ ਤੇ ਵੱਧ ਫੁੱਲ ਰਿਹਾ ਹੈ। ਜੇਕਰ ਤੁਸੀਂ ਵੀ ਡੈਸਟੀਨੇਸ਼ਨ ਵੈਡਿੰਗ ਕੀਤੀ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਡੈਸਟੀਨੇਸ਼ਨ ਵੈਡਿੰਗ ਵੀ ਇਨਕਮ ਟੈਕਸ ਦੀ ਨਿਸ਼ਾਨੇ ਤੇ ਹੈ ਅਤੇ ਵਿਭਾਗ ਨੇ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਇਸ ਛਾਪੇਮਾਰੀ ਦੌਰਾਨ ਆਮਦਨ ਕਰ ਵਿਭਾਗ ਨਕਦੀ 'ਚ ਕੀਤੇ ਗਏ ਲੈਣ ਦੇਣ ਦਾ ਪਤਾ ਲਗਾਏਗੀ, ਜਿਸ ਦੇ ਵਿੱਚ ਵਿਆਹ ਦੇ ਖਰਚੇ ਦਾ ਪੰਜਾਹ ਤੋਂ ਸੱਠ ਫੀਸਦੀ ਨਗਦ ਭੁਗਤਾਨ ਕੀਤਾ ਜਾਂਦਾ ਹੈ। ਜਿਨ੍ਹਾਂ ਵਿਆਹਾਂ ਦੇ ਵਿੱਚ ਬਾਲੀਵੁੱਡ ਸਿਤਾਰਿਆਂ ਨੂੰ ਚਾਰਟਰਡ ਜਹਾਜ਼ ਰਾਹੀਂ ਪਰਫਾਰਮੈਂਸ ਕਰਨ ਲਈ ਬੁਲਾਇਆ ਗਿਆ ਸੀ, ਉਹ ਵੀ ਨਿਸ਼ਾਨੇ ਤੇ ਨੇ। ਵਿਆਹ ਦੇ ਮਹਿਮਾਨਾਂ ਦੀ ਸੂਚੀ ਦੇ ਪੈਮਾਨੇ ਦੇ ਆਧਾਰ ਤੇ ਅਤੇ ਸੱਦਾ ਕਿੰਨਾ ਵੱਡਾ ਸੀ, ਆਮਦਨ ਕਰ ਵਿਭਾਗ ਵਿਆਹਾਂ ਤੇ ਹੋਏ ਖਰਚਿਆਂ ਤੇ ਖਾਤਿਆਂ ਦੀ ਜਾਂਚ ਕਰੇਗਾ। ਇਸ ਸੰਬੰਧੀ ਕੈਟਰਿੰਗ ਫਰਮਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਇਨਕਮ ਟੈਕਸ ਦੀ ਹੁਣ ਤੱਕ ਜਾਂਚ ਤੋਂ ਪਤਾ ਲੱਗਿਆ ਹੈ ਕਿ ਜੈਪੁਰ ਦੇ ਵਿਆਹ ਦੇ ਯੋਜਨਾਕਾਰ ਕਿੰਗਪਿਨ ਹਨ ਅਤੇ ਦੂਜੇ ਸ਼ਹਿਰਾਂ ਤੇ ਯੋਜਨਾਕਾਰ ਸਮਾਗਮ ਆਯੋਜਿਤ ਕਰਨ ਲਈ ਉਹਨਾਂ ਨਾਲ ਸੰਪਰਕ ਕਰਦੇ ਰਹੇ ਨੇ।